ਆਪਾਂ ਅੱਜ ਕਰਨ ਲੱਗੇ ਸੀ ਜੀ ਠੰਡ ਨੂੰ ਅਲਵਿਦਾ, ਠੀਕ ਹੈ ਜੀ। ਸਰਦੀ ਨੂੰ ਆਪਾਂ ਅਲਵਿਦਾ ਕਹਿ ਦੇਣਾ, ਸਰਦੀ ਦੇ ਦਿਨ ਗਏ ਤੇ ਗਰਮੀ ਦੇ ਹੋ ਗਏ ਸ਼ੁਰੂ। ਆਹ ਲਾਸਟ ਦਿਨ ਹੈ ਜੀ ਜਿਹੜਾ ਕਿ ਅੱਜ ਆਪਾਂ ਬਾਜਰੀ ਦੀ ਤੇ ਮੋਠਾਂ ਦੀ ਖਿਚੜੀ ਬਣਾਉਣ ਲੱਗੇ ਹਾਂ। ਮੈਂ ਕਿਹਾ ਚਲੋ ਜਾਂਦੀ ਜਾਂਦੀ ਠੰਡ ਦੇ ਵਿੱਚ ਹੁਣ ਜਾਂਦੇ ਜਾਂਦੇ ਇੱਕ ਵਾਰੀ ਬਣਾ ਲਈਏ, ਫਿਰ ਅਗਲੇ ਸਾਲ ਦੇਖਾਂਗੇ। ਤੇ ਮੇਰੇ ਕੋਲੇ ਪਈ ਸੀ ਖਿਚੜੀ ਤੇ ਮੈਂ ਕਿਹਾ ਨਾਲੇ ਤਾਂ ਬਣਾ ਲਈਏ ਤੇ ਨਾਲੇ ਭਾਈ ਠੰਡ ਦਾ ਨੂੰ ਅਲਵਿਦਾ ਕਹਿ ਦਈਏ। ਆਪਾਂ ਕੀ ਕੀਤਾ ਜੀ, ਆ ਚੱਕਿਆ ਮਿੱਟੀ ਦਾ ਕੁੱਜਾ ਤੇ ਇਹਦੇ ਵਿੱਚ ਪਾਈ ਜੀ ਬਾਲਟੀ ਪਾਣੀ ਦੀ। ਬਾਲਟੀ ਕੁੜੀਓ ਵੱਡੀ ਬਾਲਟੀ ਨਹੀਂ ਆਪਾਂ ਲੈਣੀ, ਬਾਲਟੀਆਂ ਜਿਹੜੀਆਂ ਛੋਟੀਆਂ ਹੁੰਦੀਆਂ ਨਾ ਆਪਾਂ ਦੁੱਧ ਰੱਖਦੀਆਂ ਫਰਿੱਜ 'ਚ, ਉਹ ਬਾਲਟੀ ਆ ਮੇਰੇ ਕੋਲੇ। ਤੇ ਬਾਲਟੀ ਤਾਂ ਬਾਲਟੀ ਹੁੰਦੀ ਆ ਭਾਈ, ਹੈ ਨਾ, ਭਾਵੇਂ ਛੋਟੀ ਹੋਵੇ ਵੱਡੀ ਹੋਵੇ। ਤੇ ਚਲੋ ਜੀ ਬਾਲਟੀ ਪਾਣੀ ਦੀ ਪਾ ਲਈ ਤੇ ਆਪਾਂ ਇੱਕ ਕੌਲੀ ਲੈ ਲਈ ਜੀ ਖਿਚੜੀ ਦੀ, ਮੋਠਾਂ ਦੀ ਤੇ ਬਾਜਰੀ ਦੀ, ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਧੋ ਸਵਾਰ ਲਿਆ ਤੇ ਧੋ ਸਵਾਰ ਕੇ ਤੇ ਇਹਦੇ ਵਿੱਚ ਪਾ ਦੇਣਾ ਜੀ ਕੁੱਜੇ ਦੇ ਵਿੱਚ। ਇਹਨੂੰ ਚਟੂਰਾ ਵੀ ਕਹਿ ਦਿੰਦੇ ਆ, ਕੁੱਜਾ ਵੀ ਕਹਿ ਦਿੰਦੇ ਆ ਤੇ ਇਹਨੂੰ ਹਾਂਡੀ ਵੀ ਕਹਿ ਦਿੰਦੇ ਆ ਤੇ ਬਹੁਤ ਕੁਛ ਕਹਿ ਦਿੰਦੇ ਆ ਜੀ। ਠੀਕ ਹੈ ਜੀ। ਆਪਾਂ ਆਹ ਲਓ ਜੀ, ਆਪਾਂ ਇਹਦੇ ਵਿੱਚ ਕਰ ਲਿਆ ਸਾਰਾ ਸਿਸਟਮ ਤਿਆਰ। ਇਹਦੇ ਵਿੱਚ ਪਾ ਕੇ ਤੇ ਹੁਣ ਆਪਾਂ ਕੀ ਕਰਨਾ ਜੀ, ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਵੀ ਪਾ ਦੇਣਾ ਹੈਗਾ, ਹੈ ਨਾ। ਨਮਕ ਆਪਾਂ ਸਵਾਦ ਅਨੁਸਾਰ ਪਾਉਣਾ ਹੈਗਾ। ਕਈ ਪਰਿਵਾਰ ਜ਼ਿਆਦਾ ਖਾਂਦੇ ਨੇ ਤੇ ਕਈ ਪਰਿਵਾਰ ਘੱਟ ਖਾਂਦੇ ਆ। ਮਿੱਠੇ ਵਾਲੀ ਇਹ ਸਵਾਦ ਨਹੀਂ ਬਣਦੀ ਹੁੰਦੀ, ਕਦੇ ਵੀ ਨਾ ਇਹਨੂੰ ਮਿੱਠਾ ਪਾਓ ਤੁਸੀਂ। ਇੱਕ ਧਿਆਨ ਰੱਖੋ, ਇਹਨੂੰ ਜਦੋਂ ਵੀ ਬਣਾਓ ਤਾਂ ਤੁਸੀਂ ਰਾਤ ਨੂੰ ਬਣਾਓ ਜੀ, ਦਿਨ ਨੂੰ ਨਾ ਬਣਾਓ ਇਹਨੂੰ। ਰਾਤ ਨੂੰ ਜਦੋਂ ਆਪਾਂ ਬਣਾ ਲੈਂਦੇ ਹਾਂ ਨਾ ਤਾਂ ਫਿਰ ਇਹ ਸਾਰੀ ਰਾਤ ਪਈ ਰਹਿੰਦੀ ਹੈਗੀ ਹੈ, ਤਾਂ ਫਿਰ ਇਹ ਵਧੀਆ ਬਣ ਜਾਂਦੀ ਹੈ। ਜਾਣੀ ਕਿ ਜੇ ਆਪਾਂ ਇਹਨੂੰ ਗਰਮ ਗਰਮ ਖਾਵਾਂਗੇ ਨਾ ਫੇਰ ਨਹੀਂ ਸਵਾਦ ਲੱਗਦੀ। ਤੇ ਨਾਲੇ ਜਿਹੜੀ ਚੀਜ਼ ਨਾਲ ਅੱਜ ਮੈਂ ਖਾਣ ਲੱਗੀ ਹਾਂ ਨਾ, ਤੇ ਤੁਹਾਨੂੰ ਆਪਦਾ ਮਤਲਬ ਕਿ ਬਚਪਨਾ ਯਾਦ ਆ ਜਾਊਗਾ, ਬਜ਼ੁਰਗ ਯਾਦ ਆ ਜਾਣਗੇ ਵੀ ਉਹ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਬਣਾ ਕੇ ਤੇ ਖਾਂਦੇ ਹੁੰਦੇ ਸੀਗੇ, ਹੈ ਨਾ। ਤਾਕਤ ਵੀ ਕਰਦੇ ਸੀ ਤੇ ਜਾਨ ਵੀ ਹੁੰਦੀ ਸੀ ਸਰੀਰ ਦੇ ਵਿੱਚ, ਤੇ ਮਤਲਬ ਕਿ ਲੀਵਰ ਵੀ ਕਦੇ ਖਰਾਬ ਨਹੀਂ ਹੁੰਦੇ ਸੀ ਤੇ ਕਦੇ ਜੋੜ ਨਹੀਂ ਦੁਖਦੇ ਸੀਗੇ, ਕਿਉਂਕਿ ਖਾਂਦੇ ਵਧੀਆ ਚੀਜ਼ਾਂ ਸੀ, ਅਸਲੀ ਚੀਜ਼ਾਂ ਖਾਂਦੇ ਸੀ ਤਾਂ ਉਹਨਾਂ ਦੇ ਜੋੜ ਨਹੀਂ ਦੁਖਦੇ ਸੀਗੇ। ਹੁਣ ਆਪਾਂ ਫਾਸਟ ਫੂਡ ਤੇ ਦੇ ਤੇਰੇ ਦੀ ਲੈ ਤੇਰੇ ਦੀ, ਮੈਂ ਕਹਿੰਦੀ ਹਾਂ ਇੰਨਾ ਖਾਂਦੇ ਹਾਂ ਸਾਰਾ ਦਿਨ, ਆਪਾਂ ਲੀਵਰ ਨੂੰ ਵਿਚਾਰੇ ਨੂੰ ਉਹਨੂੰ ਸਾਹ ਨਹੀਂ ਲੈਣ ਦਿੰਦੇ। ਉਹ ਵਿਚਾਰੇ ਦਾ ਜਦੋਂ ਮਾੜਾ ਜਿਹਾ ਸਾਹ ਲੈਂਦਾ, ਨਮਕ ਮਿਰਚ ਫਿਰ ਉੱਤੇ ਸੁੱਟ ਦਿੰਦੇ, ਉਹ ਫਿਰ ਮੱਚਣ ਲੱਗ ਜਾਂਦਾ। ਲੀਵਰ ਦਾ ਵਿਚਾਰੇ ਦਾ ਹੋ ਜਾਂਦਾ ਬੁਰਾ ਹਾਲ ਜੀ। ਲੀਵਰ ਇਕੱਲਾ ਅਤੇ ਆਪਾਂ ਸਾਰਾ ਸਿਸਟਮ ਜਾਂ ਉਹਦਾ ਖਰਾਬ ਕਰ ਰੱਖਿਆ। ਨਹੀਂ ਕਰਨਾ ਚਾਹੀਦਾ ਆਪਾਂ ਨੂੰ, ਠੰਡਕ ਵਾਲੀਆਂ ਚੀਜ਼ਾਂ ਖਾਓ। ਇਹ ਥੋੜ੍ਹੀ ਜਿਹੀ ਹੁਣ ਆਪਾਂ ਨੂੰ ਪਤਾ ਵੀ ਇਹ ਖਿਚੜੀ ਹੈ ਨਾ ਜਿਹੜੀ, ਇਹ ਥੋੜ੍ਹੀ ਜਿਹੀ ਗਰਮ ਹੁੰਦੀ ਹੈ, ਜਾਣੀ ਕਿ ਠੰਡ ਦੇ ਵਿੱਚ ਖਾਣ ਵਾਲੀ ਹੁੰਦੀ ਹੈ, ਮੋਠਾਂ ਦੀ ਅਤੇ ਬਾਜਰੇ ਦੀ। ਪਰ ਹੁਣ ਇਹ ਠੰਡ ਜਾਂਦੀ ਹੈ ਜੀ, ਆਪਾਂ ਅੱਜ ਵਿਚਾਰੀ ਦਾ ਇਹਦਾ ਲਾਸਟਲਾ ਦਿਨ ਹੈ ਖਿਚੜੀ ਦਾ, ਫਿਰ ਇਹਨੂੰ ਆਪਾਂ ਅਗਲੇ ਸਾਲ ਹੀ ਚੱਕਾਂਗੇ, ਹੈ ਨਾ, ਗਾਂਹ ਜਾ ਕੇ ਪੋਹ ਮਾਘ ਦੇ ਵਿੱਚ। ਤੇ ਆਹ ਦੇਖੋ ਜੀ, ਇਹ ਹੁਣ ਨਾ ਮਤਲਬ ਕਿ ਇਹਨੂੰ ਆਪਾਂ ਭਾਫ ਇਹਦੀ ਕੱਢ ਦੇਣੀ ਹੈਗੀ ਹੈ, ਵਿੱਚੇ ਨਹੀਂ ਇਹਨੂੰ ਬੰਦ ਕਰਨਾ। ਕਈ ਘਰ ਕੀ ਹੁੰਦੇ ਨੇ ਨਾ, ਬਣਾ ਲੈਂਦੇ ਨੇ ਉਹਦੇ ਵਿੱਚ ਆਪਣੇ ਕੀ ਨਾਂ ਲੈਂਦੇ ਹੁੰਦੇ ਆ ਨਾ, ਕੁੱਕਰ 'ਚ। ਕੁੱਕਰ 'ਚ ਨਹੀਂ ਵਧੀਆ ਬਣਦੀ ਹੁੰਦੀ, ਉਹਦੇ ਨਾਲ ਭਾਫ ਜੀ ਵਿੱਚ ਹੀ ਬਣੀ ਜਾਂਦੀ ਹੈ, ਬਣੀ ਜਾਂਦੀ ਹੈ, ਹੈ ਨਾ। ਆਪਾਂ ਭਾਫ ਨਹੀਂ ਰੱਖਣੀ ਹੈਗੀ। ਆਪਾਂ ਕੀ ਕਰਨਾ ਜੀ, ਇਹਨੂੰ ਮਤਲਬ ਕਿ ਜਿਵੇਂ ਉੱਤੇ ਢੱਕਣ ਜਿਹਾ ਲਾ ਤਾ, ਫੇਰ ਚੱਕ ਲਿਆ ਥੋੜ੍ਹੇ ਜਿਹੇ ਚਿਰ ਬਾਅਦ, ਫੇਰ ਲਾ ਤਾ, ਫੇਰ ਚੱਕ ਲਿਆ ਥੋੜ੍ਹੇ ਚਿਰ ਬਾਅਦ, ਇਹਨੂੰ ਸਾਹ ਜਿਹਾ ਦਵਾ ਤਾ ਵਿਚਾਰੇ ਨੂੰ। ਤੇ ਇਹ ਦੇਖੋ ਤਿਆਰ ਹੋਈ ਜਾਂਦੀ ਹੈ, ਰੇਝੇ ਪੈ ਰਹੀ ਆ ਹੁਣ, ਹੈ ਨਾ ਇਹ।
ਇਹੋ ਜਿਹੀਆਂ ਚੀਜ਼ਾਂ ਜੇ ਆਪਾਂ ਬੱਚਿਆਂ ਨੂੰ ਦਿੰਦੇ ਹਾਂ ਠੰਡ ਦੇ ਦਿਨਾਂ 'ਚ, ਬਜ਼ੁਰਗਾਂ ਨੂੰ ਦਿੰਦੇ ਹਾਂ, ਤਾਂ ਆਪਾਂ ਆਪ ਖਾਂਦੇ ਹਾਂ, ਨਾਲੇ ਤਾਂ ਆਪਣੇ ਨਾਸ਼ਤੇ ਹੁੰਦੇ ਨੇ ਅਤੇ ਨਾਲੇ ਇਹਦੇ ਨਾਲ ਸਰੀਰ ਤੰਦਰੁਸਤ ਰਹਿੰਦਾ ਹੈ ਨਾ, ਮਿਹਦਾ ਸਹੀ ਰਹਿੰਦਾ। ਅਤੇ ਚਲੋ ਜੀ, ਆਪਾਂ ਦੇਤਾ ਜੀ ਇਹਦੇ ਉੱਤੇ ਚੱਪਣ, ਚੱਪਣ ਦੇਤਾ ਇਹਦੇ ਉੱਤੇ ਆਪਾਂ, ਅਤੇ ਹੁਣ ਇਹਨੇ ਆਪਣੇ ਆਪ ਹੌਲੀ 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 ਤਿਆਰ ਹੋਈ ਜਾਣਾ। ਥੋੜ੍ਹੇ ਚਿਰ ਬਾਅਦ ਚੱਪਣ ਚੱਕੋ ਅਤੇ ਇਹਦੀ ਭਾਫ ਜਿਹੀ ਕੱਢੋ, ਅਤੇ ਨਾਲੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿਤੇ ਪਾਣੀ ਤਾਂ ਨਹੀਂ ਘੱਟ ਵੱਧ ਹੋ ਗਿਆ, ਹੈ ਨਾ। ਪਾਣੀ ਵੀ ਆਪਾਂ ਧਿਆਨ ਰੱਖਣਾ ਨਾ, ਕਿਤੇ ਪਾ ਉਹ ਥੱਲੇ ਲੱਗ ਜੇ ਅਤੇ ਮੁੜ ਕੇ ਆਪਣੇ ਕੋਲ ਮੁੜ ਇਹ ਖਰਾਬ ਬਣ ਜੇ ਅਤੇ ਰਿੱਝੀ ਨਾ ਹੋਵੇ। ਟਾਈਮ ਜ਼ਰੂਰ ਲੈਂਦੀ ਹੈ ਜੀ ਇਹਦੇ ਵਿੱਚ ਤੇ, ਪਰ ਮਿੱਟੀ ਦੇ ਭਾਂਡੇ 'ਚ ਬਣਦੀ ਬੜੀ ਸਵਾਦ ਆ। ਕੁੱਜੇ 'ਚ ਵੀ ਧਰ ਲੈਂਦੀ ਹੁੰਦੀ ਹੈ ਜੀ ਮੈਂ। ਆਹ ਲਓ ਜੀ ਤੁਸੀਂ, ਇਹ ਹੋ ਗਈ ਤਿਆਰ। ਆਪਾਂ ਜਿਵੇਂ ਇਹਨੂੰ ਮਤਲਬ ਕਿ ਹੌਲੀ ਹੌਲੀ ਕਰਕੇ ਤਿਆਰ ਕੀਤਾ ਸੀਗਾ। ਆਹ ਦੇਖੋ ਕਿੱਡੀ ਸੋਹਣੀ ਬਣ ਗਈ। ਤੇ ਇਹਨੂੰ ਹੁਣ ਆਪਾਂ ਕੀ ਕਰ ਦੇਣਾ ਜੀ? ਢੱਕ ਦੇਣਾ। ਵਧੀਆ ਬਣ ਗਈ ਨਾ ਇਹ। ਇਹਨੂੰ ਕੁਛ ਚਿਰ ਵਾਸਤੇ ਨਾ ਆਪਾਂ ਇਹਨੂੰ ਠੰਡੀ ਰੱਖ ਦੇਣਾ ਜਾਂ ਰਾਤੇ ਰਾਤ। ਜਦੋਂ ਆਪਾਂ ਸਵੇਰੇ ਇਹਨੂੰ ਚੱਕਾਂਗੇ ਨਾ, ਉਦੋਂ ਦੇ ਦਿਖਾਉਂਦੇ ਆ ਤੁਹਾਨੂੰ ਵੀ ਇਹ ਕਿਵੇਂ ਤਿਆਰ ਹੁੰਦੀ ਹੈਗੀ ਹੈ। ਆਪਾਂ ਇਹਨੂੰ ਕੁਛ ਚਿਰ ਵਾਸਤੇ ਠੰਡੀ ਰੱਖ ਦਿੰਨੇ ਆ। ਮੈਂ ਤਾਂ ਹੁਣ ਵੀਡੀਓ ਦੀ ਖਾਤਰ ਤੁਹਾਨੂੰ ਨਾਲ ਦੀ ਨਾਲ ਮੈਨੂੰ ਦਿਖਾਉਣਾ ਪਊਗਾ, ਹਨਾ, ਨਹੀਂ ਤਾਂ ਇਹਨੂੰ ਪਤਾ ਕੀ ਹੈ ਵੀ ਆਪਾਂ ਰਾਤ ਨੂੰ ਬਣਾਈ ਹੈ ਨਾ ਤਾਂ ਸਾਰੀ ਰਾਤ, ਸ਼ਾਮ ਨੂੰ ਬਣਾਈਏ ਤਾਂ ਸਾਰੀ ਰਾਤ ਇਹ ਪਈ ਰਵੇ। ਠੀਕ ਹੈ ਜੀ, ਆਪਾਂ ਹੁਣੇ ਤੁਹਾਨੂੰ ਦਿਖਾ ਦਿੰਨੇ ਆ, ਫਿਰ ਤੁਸੀਂ ਵੀ ਉਸੇ ਤਰ੍ਹਾਂ ਹੁਣ ਲਾਸਟ 'ਚ ਜਾਂਦੀ ਵਾਰ ਐਵੇਂ ਕਰ ਲਿਓ। ਆਪਾਂ ਜਿਹੜੀ ਹੁਣ ਮੇਨ ਚੀਜ਼ ਚੱਕੀ ਹੈ ਜੀ, ਦਹੀਂ ਦੀ ਕੌਲੀ ਲਈ ਹੈ। ਅੱਗੇ ਕੀ ਹੁੰਦਾ ਸੀ? ਅੱਗੇ ਹੁੰਦਾ ਸੀ ਅੱਧ ਰਿੜਕਿਆ, ਤੇ ਹੁਣ ਅੱਧ ਰਿੜਕਿਆ ਤਾਂ ਭਾਈ ਕਿੱਥੋਂ ਲਿਆਈਏ? ਅੱਧ ਰਿੜਕਿਆ ਆਪਾਂ ਬਣਾ ਦੇਣਾ। ਦਹੀਂ ਦੀ ਕੌਲੀ ਚੱਕੀ ਤੇ ਇੱਕ ਪਾਤਾ ਜੀ ਗਲਾਸ ਦੁੱਧ ਦਾ। ਅੱਗੇ ਅੱਧ ਰਿੜਕਿਆ ਕੁੱਜੇ 'ਚ ਪਾ ਲੈਂਦੇ ਤੇ ਉੱਤੇ ਮੱਝ ਦੇ ਮਤਲਬ ਕਿ ਧਾਰਾਂ ਮਾਰ ਦਿੰਦੇ ਦੁੱਧ ਦੀਆਂ, ਤੇ ਉਹਨੂੰ ਤਿਉੜ ਕਹਿੰਦੇ ਹੁੰਦੇ ਸੀਗੇ ਪਹਿਲਾਂ, ਮਤਲਬ ਬਜ਼ੁਰਗ ਤਿਉੜ ਕਹਿੰਦੇ ਸੀ ਵੀ ਅਸੀਂ ਤਿਉੜ ਬਣਾ ਲਿਆ। ਤੇ ਇਹ ਆਪਣਾ ਵੀ ਤਿਉੜ ਬਣ ਗਿਆ ਜੀ। ਤੇ ਉਧਰੋਂ ਆਪਣੀ ਆ ਖਿਚੜੀ ਹੋ ਗਈ ਠੰਡੀ। ਆ ਦੇਖੋ ਤੁਸੀਂ, ਇਹਦੇ 'ਚ ਕੈਲਸ਼ੀਅਮ, ਪ੍ਰੋਟੀਨ ਆਏ ਉੱਪਰ ਜੰਮ ਜਾਂਦਾ ਹੈਗਾ ਜੀ। ਤੁਸੀਂ ਕੀ ਕਰਨਾ, ਇਹਦੇ ਵਿੱਚ ਪਾਉਣਾ ਤੇ ਆ ਜਿਹੜਾ ਤਿਉੜ ਬਣਾਇਆ ਨਾ ਦਹੀਂ ਨੂੰ ਰਿੜਕ ਕੇ, ਮਤਲਬ ਇਹ ਆਪਾਂ ਕਹਿ ਦਈਏ ਵੀ ਉਹ ਬਣ ਜਾਂਦਾ ਹੈਗਾ ਜੀ ਅੱਧ ਰਿੜਕਿਆ। ਦੁੱਧ ਪਾ ਲਿਆ ਵਿੱਚ ਤੇ ਇਹਦਾ ਬਣ ਗਿਆ ਤਿਉੜ। ਤੇ ਆਹ ਲਓ ਜੀ, ਆਪਾਂ ਕਰ ਲਿਆ ਸਾਰਾ ਸਿਸਟਮ ਤਿਆਰ। ਤੇ ਤੁਹਾਨੂੰ ਕਿਹਨੂੰ ਕਿਹਨੂੰ ਮੇਰੀ ਵੀਡੀਓ ਕਿਵੇਂ ਲੱਗੀ, ਸੋਹਣੀ ਲੱਗੀ, ਪਲੀਜ਼ ਕਮੈਂਟ ਕਰੋ। ਤੇ ਲਓ ਜੀ, ਆਪਾਂ ਖਾ ਲਈ ਜੀ ਖਿਚੜੀ। ਤੇ ਚਲੋ ਓਕੇ ਜੀ, ਬਾਏ ਬਾਏ, ਕਰੋ ਕਮੈਂਟ।